ਇਸ ਕਿੱਟ ਵਿੱਚ ਆਰੀ ਹੈਂਡ ਵਰਕ ਦਾ ਅੱਡਾ ਵੀ ਹੈ ਤੇ ਸਾਰਾ ਸਮਾਨ ਵੀ ਹੈ। ਮੀਨਸ ਇੱਕ ਵਾਰੀ ਇਹ ਕਿੱਟ ਆਪਾਂ ਲੈ ਲੈਂਦੇ ਆ ਤਾਂ ਬੇਸ਼ੱਕ ਆਪਾਂ 10-12 ਸੂਟ ਰੈਡੀ ਕਰ ਲਈਏ, ਆਪਾਂ ਨੂੰ ਹੋਰ ਕੋਈ ਵੀ ਚੀਜ਼ ਹੈ ਜਿਹੜੀ ਬਾਜ਼ਾਰੋਂ ਨਹੀਂ ਲੈਣੀ ਪਏਗੀ। ਇਹਦੇ ਵਿੱਚ ਚਾਰ ਆਰੀਆਂ ਹੁੰਦੀਆਂ ਜੀ, ਇੱਕ ਲੋਹੇ ਦੀ, ਇੱਕ ਇਹ ਲੱਕੜ ਵਾਲੀ ਛੋਟੀ 7 ਨੰਬਰ ਜਿਹਨੂੰ ਕਹਿੰਦੇ ਆ, ਤੇ ਦੋ ਸਟੀਲ ਦੀਆਂ 14 ਤੇ 24 ਨੰਬਰ। ਚਾਰ ਤਾਂ ਤੁਹਾਨੂੰ ਇਹਦੇ ਵਿੱਚ ਆਰੀਆਂ ਜਿਹੜੀਆਂ ਮਿਲਦੀਆਂ ਹੈਗੀਆਂ, ਸਾਰੀਆਂ ਜਿਹੜੀਆਂ ਯੂਜ਼ ਹੁੰਦੀਆਂ, ਸਾਰਾ ਸਮਾਨ ਇਹਦੇ ਵਿੱਚ ਹੋਏਗਾ। ਇਸ ਤੋਂ ਬਾਅਦ ਕਾਫੀ ਮਾਤਰਾ ਦੇ ਵਿੱਚ ਜਰਦੋਜ਼ੀ ਹੈ ਜਿਹੜੀ ਤੁਹਾਨੂੰ ਮਿਲੇਗੀ। ਤੁਸੀਂ ਇਹ ਮੀਨਸ ਕਈ ਇਹ ਹੈਗੀ ਜੀ ਨਕਸ਼ੀ, ਕਈ ਕਹਿਣਗੇ ਵੀ ਸਮਾਨ ਬਹੁਤ ਮਹਿੰਗਾ ਹੈ ਨਾ, ਪਰ ਇਹ ਤੋਲਿਆਂ ਦੇ ਹਿਸਾਬ ਨਾਲ ਹੁੰਦਾ, ਸਾਨੂੰ ਵੀ ਤੋਲਿਆਂ ਦੇ ਹਿਸਾਬ ਨਾਲ ਜਿਹੜਾ ਮਿਲਿਆ। ਇਹ ਜੌ ਮੋਤੀ ਹੈ, ਇਹ ਪਲਾਸਟਿਕ ਮੋਤੀ ਹੈ ਜੀ। ਸਮਾਨ ਸਾਰਾ ਪਹਿਲਾਂ ਚੈੱਕ ਕਰ ਲਓ। ਇਹ ਗਲਾਸ ਮੋਤੀ ਆ। ਇਹ ਆਪਣਾ ਕੱਟ ਦਾਣਾ ਬਰੀਕ ਵਾਲਾ, BBC ਦਾ ਕੱਟ ਦਾਣਾ ਜਿਹੜਾ ਕਿ ਕਾਲਾ ਨਹੀਂ ਪੈਂਦਾ। ਇਸ ਤੋਂ ਬਾਅਦ ਕੱਟ ਦਾਣਾ ਪਾਈਪਸ, ਜਿਹੜਾ ਲੰਬਾ ਕੱਟ ਦਾਣਾ ਹੁੰਦਾ। ਇਸ ਤੋਂ ਬਾਅਦ ਦੋ ਤਰ੍ਹਾਂ ਦੀ ਇਹ ਗੋਟਾ ਪੱਤੀ ਹੈ, ਗੋਲ ਤੇ ਪੱਤੀ ਵਾਲੀ, ਜਿਹਦੇ ਨਾਲ ਕਿ ਫਲਾਵਰ ਜਿਹੜੇ ਬਣਦੇ ਹੈਗੇ ਆ। ਤੇ ਤਿੰਨ ਤਰ੍ਹਾਂ ਦੇ ਇਹਦੇ ਵਿੱਚ ਜਿਹੜੇ ਆਪਣੇ ਕੋਲ ਮਿਰਰ ਮਿਲਣਗੇ ਆਪਾਂ ਨੂੰ, ਜਿਵੇਂ ਕੋਈ ਵੀ ਡਿਜ਼ਾਈਨ ਆਪਾਂ ਮਿਰਰ ਦਾ ਬਣਾਉਣਾ ਹੈਗਾ, ਹੈ ਨਾ। ਤੇ ਇਸ ਤੋਂ ਬਾਅਦ ਚਾਰ ਤਰ੍ਹਾਂ ਦੀ ਇਹਦੇ ਵਿੱਚ ਸੀਕੁਐਂਸ ਆ, ਦੋ ਕਲਰ ਆ ਪਿੰਕ, ਗ੍ਰੀਨ, ਤੇ ਇੱਕ ਜਿਹੜੀ ਕਾਫੀ ਮਾਤਰਾ ਦੇ ਵਿੱਚ ਤੁਹਾਨੂੰ ਇਹਦੇ ਵਿੱਚੋਂ ਮਿਲੇਗੀ ਗੋਲਡਨ ਆ ਜਿਹੜੀ ਆਪਣੀ ਮੈਟ ਤੇ ਸਿਲਵਰ ਮੈਟ। ਇਹ ਸੀਕੁਐਂਸ ਆ ਜਿਹੜੀ ਬਹੁਤ ਵਧੀਆ ਹੁੰਦੀ ਹੈ ਤੇ ਕਾਫੀ ਮਾਤਰਾ ਦੇ ਵਿੱਚ ਆ, ਮੀਨਸ ਚਾਰ ਪੰਜ ਸੂਟ ਆ ਇਕੱਲੀ ਸੀਕੁਐਂਸ ਨਾਲ ਹੀ ਤੁਸੀਂ ਜਿਹੜੇ ਰੈਡੀ ਕਰ ਸਕਦੇ ਆ। ਇਸ ਤੋਂ ਬਾਅਦ ਕੁਝ ਹੋਰ ਜਿਵੇਂ ਐਂਕਰ ਦੀਆਂ ਗੁੱਟੀਆਂ, ਨਾਲ ਐਂਕਰ ਦੀਆਂ ਗੁੱਟੀਆਂ ਲਈ ਤੁਹਾਨੂੰ ਜਿਵੇਂ ਸੂਈ ਵਗੈਰਾ ਉਹ ਨਾਲ ਹੀ ਦਿੱਤੀ ਹੋਊਗੀ। ਇਸ ਤੋਂ ਬਾਅਦ ਜਿਵੇਂ ਹੁਣ ਆਪਾਂ ਟਰੇਸ ਕਰਨਾ ਹੁੰਦਾ, ਉਹਦਾ ਸਮਾਨ ਕਟਰ ਆ, ਜਿਵੇਂ ਕਟਰ ਯੂਜ਼ ਹੁੰਦਾ ਹੈ ਨਾ, ਚੌਕ ਦੀ ਡੱਬੀ ਟਰੇਸ ਕਰਨ ਲਈ ਇਹ ਨੀਲ ਦੀ ਡੱਬੀ ਹੈ ਤੇ ਸਿਲਵਰ ਪਾਊਡਰ ਆ। ਗੂੜ੍ਹੇ ਸੂਟਾਂ ਲਈ ਜਿਵੇਂ ਆਪਾਂ ਸਿਲਵਰ ਪਾਊਡਰ ਯੂਜ਼ ਕਰਨਾ ਤੇ ਨਾਲ ਆ ਜਿਹੜਾ ਮਸ਼ੀਨ ਵਾਲਾ ਤੇਲ ਆਪਾਂ ਯੂਜ਼ ਕਰਨਾ। ਇਹ ਆਪਾਂ ਮਿਲ ਵੀ ਜਾਂਦਾ ਹੋਏਗਾ, ਪਰ ਕਿੱਟ ਦੇ ਵਿੱਚ ਇਹ ਹੁੰਦਾ। ਨਾਲ ਇਹ ਦੋ ਤਰ੍ਹਾਂ ਦੀ ਜਿਹੜੀ ਜਰੀ ਹੈਗੀ ਹੈ, ਗੋਲਡਨ ਤੇ ਸਿਲਵਰ, ਇੱਕ ਜਿਹੜੀ ਗਮ ਹੈਗੀ ਆ। ਤੇ ਇਹਦੇ ਵਿੱਚ ਰੀਲਾਂ ਦੇ ਵਿੱਚ ਹੈਗਾ ਜਿਵੇਂ ਡੋਰੀ ਰੀਲਾਂ ਹੈ ਨਾ, ਤੇ ਜਿਵੇਂ ਮੋਰ ਰੀਲਾਂ, ਦੋ ਤਰ੍ਹਾਂ ਦੀਆਂ, ਮਤਲਬ ਅਲੱਗ-ਅਲੱਗ ਕਲਰ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੇ। ਇੱਕ ਜਿਹੜੀ ਚੌਕ ਦੀ ਡੱਬੀ ਹੋਊਗੀ ਇਹਦੇ ਵਿੱਚ, ਤੇ ਕੁਛ ਇੱਦਾਂ ਬਣੇ ਹੋਏ ਟਰੇਸ ਹੋਣਗੇ, ਜਿਵੇਂ ਕਿ ਇਹ ਘੇਰੇ ਦਾ ਟਰੇਸ ਬਣਿਆ ਹੋਇਆ। ਇਹਦੇ ਨਾਲ ਆਪਾਂ ਜਿਵੇਂ ਗਲਾਸ ਮੋਤੀ ਤੇ ਕੱਟ ਦਾਣੇ ਨਾਲ ਬਹੁਤ ਸੋਹਣਾ ਡਿਜ਼ਾਈਨ ਆ ਜਿਹੜਾ ਬਣ ਜਾਂਦਾ। ਲੇਟੈਸਟ ਹੁੰਦੇ ਆ, ਆਏਂ ਨਹੀਂ ਹੈਗਾ ਵੀ ਉਹ ਆਪਾਂ ਬੁੱਕ ਜਿਹੀ ਖਰੀਦ ਲਈ ਤੇ ਉਹ ਪੁਰਾਣੇ ਹੋ ਗਏ, ਕਿਉਂਕਿ ਜਿਹੜਾ ਕਿਸੇ ਨੇ ਇੱਕ ਵਾਰੀ ਪਾ ਲਿਆ ਉਹ ਤਾਂ ਆਪਣਾ ਜੀਅ ਵੀ ਨਹੀਂ ਕਰਦਾ, ਹੈ ਨਾ। ਇਹ ਨੈਕ ਦਾ ਡਿਜ਼ਾਈਨ ਆ ਤੇ ਇੱਕ ਇਹਦੇ ਵਿੱਚ ਇਹ ਅੱਡਾ ਅੱਡਾ ਜਿਹੜਾ ਉਹ ਚੀਲ ਦੀ ਲੱਕੜ ਦਾ ਬਣਿਆ ਹੁੰਦਾ, ਜਿਹੜੀਆਂ ਇਹ ਫੱਟੀਆਂ ਕਦੇ ਵੀ ਵਿੰਗੀਆਂ ਨਹੀਂ ਹੁੰਦੀਆਂ, ਕੱਪੜਾ ਲੱਗਿਆ ਹੋਊਗਾ, ਡੋਰੀ ਹੈ ਜਿਹੜੀ ਇਹਦੇ ਉੱਪਰ ਵਗੀ ਹੋਊਗੀ। ਮੀਨਸ ਇਹ ਅੱਡੇ ਨੇ ਟੁੱਟਣਾ ਨਹੀਂ ਹੁੰਦਾ, ਪਰ ਫੱਟੀਆਂ ਵਿੰਗੀਆਂ ਹੋ ਜਾਂਦੀਆਂ, ਇਸ ਲਈ ਇਹਨੂੰ ਵਧੀਆ ਲੱਕੜ ਦਾ ਬਣਾਇਆ ਜਾਂਦਾ, ਡੋਰੀ ਵਗਾਈ ਜਾਂਦੀ ਆ। ਛਾਟਣ ਵਾਲਾ ਜਿਹੜਾ ਉਹ ਕੱਪੜਾ ਜਿਹੜਾ ਸੋਫਿਆਂ ਦੇ ਕਵਰ ਵਗੈਰਾ 'ਤੇ ਯੂਜ਼ ਕਰਦੇ ਆ, ਉਹ ਲਗਾਇਆ ਜਾਂਦਾ। ਨਾਲ ਇੱਕ ਤੁਹਾਨੂੰ ਫਰੇਮ ਵੀ ਭੇਜਿਆ ਜਾਏਗਾ, ਜੇ ਤੁਸੀਂ ਸ਼ੁਰੂ ਕਰਨਾ ਫਰੇਮ ਤੋਂ ਕਰ ਸਕਦੇ ਆ। ਤੇ ਇਹ 'ਚ 10-12 ਜਿਹੜੇ ਸੂਟ ਆ ਤੁਹਾਡੇ ਆਰਾਮ ਨਾਲ ਤਿਆਰ ਹੋ ਜਾਣਗੇ। ਜੇ ਤੁਸੀਂ ਇੱਕ ਵਾਰੀ ਇਹ ਸਮਾਨ ਲੈਂਦੇ ਆ ਤਾਂ ਫਿਰ ਹੋਰ ਸਮਾਨ ਲੈਣ ਦੀ ਜ਼ਰੂਰਤ ਨਹੀਂ ਹੁੰਦੀ। ਇਹ ਕਿੱਟ ਆ ਜਿਹੜੀ, ਇਹ ਵਧੀਆ ਸਮਾਨ ਹੈਗਾ, ਜਿਵੇਂ ਤੋਲਿਆਂ ਦੇ ਹਿਸਾਬ ਨਾਲ ਮਿਲਦਾ ਸਮਾਨ ਥੋੜ੍ਹਾ ਜਿਹਾ, ਜਿਵੇਂ ਗੋਟਾ ਪੱਤੀ ਵਗੈਰਾ ਸਾਰੀਆਂ ਚੀਜ਼ਾਂ, ਨਕਸ਼ੀ ਦਬਕਾ, ਇਹ ਮਹਿੰਗੀਆਂ ਹੁੰਦੀਆਂ, ਮੀਨਸ ਤੋਲਿਆਂ ਦੇ ਹਿਸਾਬ ਨਾਲ ਆਪਾਂ ਨੂੰ ਜਿਹੜਾ ਮਿਲਦਾ ਹੈਗਾ। ਪਰ ਇਹ ਸਮਾਨ ਆ ਜਿਹੜਾ ਆਏਂ ਨਹੀਂ ਹੈਗਾ ਵੀ ਤੁਸੀਂ ਸੂਟ ਤਿਆਰ ਕਰ ਲਿਆ ਹੈ ਨਾ ਮੱਥਾ ਮਾਰ ਕੇ ਅਤੇ ਇਹ ਖਰਾਬ ਹੋ ਜਾਊਗਾ। ਇਹ ਨੰਬਰ ਆ ਜੀ, ਇੱਥੇ ਤੁਸੀਂ ਉਹਨੇ ਹੀ ਕਾਲ ਕਰਨੀ ਹੈ ਜਿਹਨੇ ਸਮਾਨ ਲੈਣਾ ਹੈਗਾ, ਵੀ ਫਾਲਤੂ ਕਾਲ ਆ ਭੈਣ ਬਣ ਕੇ ਉਹ ਨਾ ਕਰਿਆ ਕਰੋ, ਕਿਉਂਕਿ ਸਾਰਾ ਦਿਨ ਹੀ ਫੋਨ ਆਈ ਜਾਂਦੇ, ਫਿਰ ਕਈ ਵਾਰੀ ਜ਼ਰੂਰੀ ਫੋਨ ਵੀ ਕੋਈ ਰਹਿ ਜਾਂਦਾ। ਵੀਡੀਓ ਸੇਵ ਕਰਕੇ ਰੱਖ ਲਿਓ, ਆਪਣਾ ਆਰਡਰ ਪਲੇਸ ਕਰ ਸਕਦੇ ਹੋ।